ਕਿਸਾਨ ਭਰਾਵੋ, ਅੱਜ ਮੈਂ ਉਸ ਯੂਨੀਵਰਸਿਟੀ ਦੀ ਗੱਲ ਕਰਨ ਜਾ ਰਿਹਾ ਜਿੱਥੇ ਪੰਜਾਬੀ ਸਟੂਡੈਂਟ ਬਹੁਤ ਘੱਟ ਪਾਏ ਜਾਂਦੇ ਆ। ਪਰ ਹੈਰਾਨੀ ਦੀ ਗੱਲ ਦੇਖੋ, ਬਣੀ ਉਹ ਪੰਜਾਬ ਦੇ ਵਿੱਚ ਪੇਂਡੂ ਖੇਤਰ ਵਿੱਚ ਆ, ਪੇਂਡੂ ਖੇਤਰ ਵਿੱਚ ਬਣੀ ਹੋਈ ਯੂਨੀਵਰਸਿਟੀ ਆ। ਆਜੋ ਚੈੱਕ ਕਰਦੇ ਹਾਂ ਫਿਰ ਕਿਹੜੀ ਯੂਨੀਵਰਸਿਟੀ ਦੀ ਗੱਲ ਕਰਦੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇਹ ਮੈਂ ਦੱਸ ਦਿਆਂ ਵੀ ਇੱਥੇ ਸਰਕਾਰੀ ਯੂਨੀਵਰਸਿਟੀ ਆ, ਕੋਈ ਇੰਨੀ ਜ਼ਿਆਦਾ ਫੀਸ ਨਹੀਂ ਹੁੰਦੀ ਇਹਦੀ, ਫਿਰ ਵੀ ਕਿਉਂ ਨਹੀਂ ਆਉਂਦੇ? ਮੈਂ ਗੱਲ ਕਰ ਰਿਹਾ ਸੈਂਟਰਲ ਯੂਨੀਵਰਸਿਟੀ ਆਫ ਪੰਜਾਬ ਬਠਿੰਡਾ, ਜਿਹੜੀ ਘੁੱਦੇ ਪਿੰਡ ਵਿੱਚ ਸਥਿਤ ਆ। ਗੂਗਲ 'ਤੇ ਭਰ ਕੇ ਦੇਖੋ ਤੁਸੀਂ ਸੈਂਟਰਲ ਯੂਨੀਵਰਸਿਟੀ ਆਫ ਪੰਜਾਬ, ਇਸ ਤਰ੍ਹਾਂ ਦਾ ਇੰਟਰਫੇਸ ਤੁਹਾਡੇ ਅੱਗੇ ਆਊਗਾ। ਇਹ ਲਿਖਿਆ ਹੋਇਆ ਵੀ ਤੁਸੀਂ ਪੜ੍ਹ ਸਕਦੇ ਹੋ, ਜਿਹੜਾ ਇਹ ਪੰਜਾਬੀ 'ਚ ਲਿਖਿਆ ਵੀ ਕਦੋਂ ਸਥਾਪਨਾ ਹੋਈ ਆ। ਕਮਾਲ ਦੀ ਗੱਲ ਦੇਖੋ, ਇੱਥੇ ਪੰਜਾਬੀ ਸਟੂਡੈਂਟ ਨਾ ਮਾਤਰ ਹੀ ਹੁੰਦੇ ਆ, ਸਭ ਤੋਂ ਵੱਧ ਸਟੂਡੈਂਟ ਅਦਰ ਸਟੇਟ ਤੋਂ ਆਉਂਦੇ ਆ। ਇਹਦੇ ਵਿੱਚ ਐਡਮਿਸ਼ਨ ਕਿਵੇਂ ਹੁੰਦੀ ਹੈਗੀ, ਉਹ ਵੀ ਸਾਰੀ ਡਿਟੇਲ ਵੀਡੀਓ ਵਿੱਚ ਦੱਸਾਂਗੇ, ਕਿਹੜੇ ਕਿਹੜੇ ਕੋਰਸ ਇੱਥੇ ਕਰਾਏ ਜਾਂਦੇ ਆ ਅਤੇ ਹੁਣ ਕਿਹੜੇ ਕੋਰਸ ਮੌਜੂਦਾ ਚੱਲ ਰਹੇ ਆ, ਉਹ ਸਾਰਾ ਵੀਡੀਓ ਵਿੱਚ ਦੱਸਾਂਗੇ। ਵੀਡੀਓ ਦੇ ਨਾਲ ਬਣੇ ਰਹੋ ਤੁਸੀਂ। ਗੂਗਲ 'ਤੇ ਇਹ ਖੋਲ੍ਹਣ ਤੋਂ ਬਾਅਦ ਐਡਮਿਸ਼ਨ 'ਤੇ ਕਲਿੱਕ ਕਰਨਾ ਤੁਸੀਂ। ਐਡਮਿਸ਼ਨ ਤੋਂ ਬਾਅਦ ਤੁਹਾਡੇ ਕੋਲੇ ਇਸ ਤਰ੍ਹਾਂ ਦਾ ਇੰਟਰਫੇਅਰ ਆਊਗਾ। ਇੱਥੇ ਤੁਸੀਂ ਕਰਨਾ 2024-25 'ਤੇ ਕਲਿੱਕ। ਇੱਥੇ ਤੁਹਾਡੇ ਕੋਲ ਦੋ ਇੰਟਰਫੇਸ ਆਉਣਗੇ, PG admission, UG admission. PG ਦਾ ਮਤਲਬ ਹੈ ਇੱਥੇ ਪੋਸਟ ਗ੍ਰੈਜੂਏਸ਼ਨ, MA, MSc ਵਗੈਰਾ। UG ਦਾ ਮਤਲਬ ਆ ਅੰਡਰ ਗ੍ਰੈਜੂਏਟ, ਜਿਹੜੇ ਕਿ 12ਵੀਂ ਤੋਂ ਬਾਅਦ ਕੋਰਸ ਹੁੰਦੇ ਆ, ਗ੍ਰੈਜੂਏਸ਼ਨ, ਬੈਚਲਰ, ਉਹ ਕੋਰਸ। ਇੱਥੇ ਤੁਸੀਂ ਹੁਣ PG ਐਡਮਿਸ਼ਨਾਂ ਤਾਂ ਟੱਪ ਗਈਆਂ, ਅੰਡਰ ਗ੍ਰੈਜੂਏਸ਼ਨ ਕੋਰਸ ਜਿਹੜੇ ਚੱਲ ਰਹੇ ਆ ਉਹ 'ਤੇ ਤੁਸੀਂ ਕਲਿੱਕ ਕਰਨਾ UG admission 'ਤੇ। ਇਹ ਤੋਂ ਬਾਅਦ ਤੁਹਾਡੇ ਕੋਲ ਇੱਕ ਇਸ ਤਰ੍ਹਾਂ ਦਾ ਇੰਟਰਫੇਸ ਆਊਗਾ। ਇੱਥੇ ਤੁਸੀਂ ਐਡਵਰਟਾਈਜ਼ਮੈਂਟ ਇਹਨੇ ਪੰਜਾਬੀ ਜਾਂ ਇੰਗਲਿਸ਼ ਕੋਈ ਵੀ ਲੈਂਗੁਏਜ ਯੂਜ ਕਰਕੇ ਇਸ ਤਰ੍ਹਾਂ ਤੁਹਾਡੇ ਕੋਲ ਇਸ਼ਤਿਹਾਰ ਆ ਜਾਊਗਾ। BSc BEd course ਹੁੰਦਾ ਟੀਚਿੰਗ ਲਾਈਨ ਵਾਸਤੇ। ਜੇ ਟੀਚਿੰਗ ਲਾਈਨ 'ਚ ਨਹੀਂ ਜਾਣਾ ਤੁਸੀਂ, BSc 3 ਸਾਲਾਂ ਦੀ ਕਰਕੇ MSc ਕਰ ਸਕਦੇ ਹੋ। ਉਦੋਂ ਬਾਅਦ ਬੀ ਫਾਰਮੇਸੀ ਦਵਾਈਆਂ ਵਾਲਾ ਕੋਰਸ ਆ ਗਿਆ, ਫਿਰ ਵਕੀਲਾਂ ਵਾਲਾ ਹੋ ਗਿਆ, ਫਿਰ BA ਵਾਸਤੇ ਜਿਹੜੇ SST ਵਗੈਰਾ ਟੀਚਰ ਲੱਗਦੇ ਉਹ ਹੋ ਗਏ, ਫਿਰ BTech ਹੈਗੀ ਕੰਪਿਊਟਰ ਸਾਇੰਸ ਦੀ, ਇੰਜੀਨੀਅਰਿੰਗ ਕੋਰਸ। ਇਹਨਾਂ ਸਟਾਰ ਲੱਗੇ, ਇਹ ਮਾਨਤਾ ਪ੍ਰਾਪਤ ਹਜੇ ਹੋਣ ਵਾਲੇ ਆ, ਬਾਕੀ ਬਿਨਾਂ ਸਟਾਰਾਂ ਵਾਲੇ ਸਾਰੇ ਓਪਨ ਹੋਣਗੇ ਇਸ ਸਾਲ। ਇਹ ਇਸ ਤਰ੍ਹਾਂ ਦਾ ਇਸ਼ਤਿਹਾਰ ਤੁਹਾਡੇ ਸਾਹਮਣੇ ਆ ਜਾਊਗਾ। ਫਿਰ ਜ਼ਿਆਦਾ ਜਾਣਕਾਰੀ ਲਈ ਇਹ ਨੰਬਰ ਦਿੱਤਾ ਹੋਇਆ, ਇਸ 'ਤੇ ਤੁਸੀਂ ਫੋਨ ਕਰਕੇ ਫੀਸ ਵਗੈਰਾ ਸਭ ਕੁਛ, ਜੇ ਤੁਹਾਨੂੰ ਪ੍ਰੋਬਲਮ ਆਉਂਦੀ ਆ ਫਾਰਮ ਭਰਨ 'ਤੇ, ਉਹ ਪਤਾ ਕਰ ਸਕਦੇ ਹੋ। ਇਹ ਤੋਂ ਬਾਅਦ ਈਮੇਲ ਜਾਰੀ ਕੀਤੀ ਹੋਈ ਆ, ਇਸ 'ਤੇ ਤੁਸੀਂ ਮੇਲ ਭੇਜ ਸਕਦੇ ਹੋ।
ਜਾਣੀ ਬ੍ਰੈਂਡ ਯੂਨੀਵਰਸਿਟੀ ਇੱਕ ਤਰ੍ਹਾਂ ਦੀ ਇਹਨੂੰ ਕਹਿ ਦਈਏ, ਇੱਕ ਤਰ੍ਹਾਂ ਦਾ ਇਹ 'ਤੇ ਬ੍ਰੈਂਡ ਲੱਗ ਜਾਂਦਾ DMC 'ਤੇ ਜਦੋਂ ਇੱਥੋਂ ਡਿਗਰੀ ਮਿਲਦੀ ਹੈ ਬੰਦੇ ਨੂੰ। ਬਾਕੀ ਪ੍ਰਾਈਵੇਟ ਯੂਨੀਵਰਸਿਟੀਆਂ ਨਾਲੋਂ ਫੀਸ ਬਹੁਤ ਹੀ ਲੋ ਫੀਸ ਆ ਇਹਦੀ। ਘੁੱਦੇ ਪਿੰਡ 'ਚ ਹੈ, ਹੋਸਟਲ ਦੀ ਵੀ ਇੱਥੇ ਸੁਵਿਧਾ ਹੈਗੀ ਆ, ਨਾ ਮਾਤਰ ਜਿਹੀਆਂ ਹੀ ਫੀਸਾਂ ਹੁੰਦੀਆਂ ਇੱਥੇ। ਆਹ ਸਾਰਾ ਇੰਟਰਫੇਸ ਪਿਆ ਯੂਨੀਵਰਸਿਟੀ ਦੀ ਵੈਬਸਾਈਟ 'ਤੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਫਾਰਮ ਭਰਨਾ ਕਿਵੇਂ ਆ। ਫਾਰਮ ਇਸ ਵੈਬਸਾਈਟ 'ਤੇ ਨਹੀਂ ਭਰਿਆ ਜਾਂਦਾ। ਫਾਰਮ ਭਰਨ ਵਾਸਤੇ ਇੱਕ ਏਜੰਸੀ ਟੈਸਟ ਲੈਂਦੀ ਆ, ਉੱਥੇ ਫਾਰਮ ਭਰਨਾ ਪੈਂਦਾ। ਸਭ ਤੋਂ ਪਹਿਲਾਂ ਤੁਸੀਂ ਗੂਗਲ ਕਰੋਮ 'ਤੇ ਜਾਓਗੇ, ਉੱਥੇ ਟਾਈਪ ਕਰਨਾ ਤੁਸੀਂ CUET UG 2024, ਮਤਲਬ ਸੈਂਟਰਲ ਯੂਨੀਵਰਸਿਟੀ ਐਂਟਰੈਂਸ ਟੈਸਟ। ਇਹਦਾ ਐਂਟਰੈਂਸ ਟੈਸਟ ਹੁੰਦਾ। ਐਂਟਰੈਂਸ ਟੈਸਟ ਤੋਂ ਬਾਅਦ ਜਿਹੜੀ ਮੈਰਿਟ ਬਣਦੀ ਹੈ ਬੱਚੇ ਦੀ, ਉਹਦੇ ਬੇਸ 'ਤੇ ਐਡਮਿਸ਼ਨ ਹੁੰਦੀ ਆ। ਮਤਲਬ ਤਿਆਰੀ ਕਰਨੀ ਪੈਂਦੀ ਆ, ਇੱਕ ਪੇਪਰ ਹੁੰਦਾ ਇਹਦਾ। ਪੇਪਰ ਦੀ ਤਿਆਰੀ ਕਰਨ ਤੋਂ ਬਾਅਦ ਫਿਰ ਪੇਪਰ ਦੇ ਕੇ ਜਿੰਨੀ ਮੈਰਿਟ ਆਉਂਦੀ ਆ ਪੇਪਰ ਦੀ, ਉਸ ਹਿਸਾਬ ਨਾਲ ਐਡਮਿਸ਼ਨ ਮਿਲਦੀ ਆ। ਇੱਥੇ ਤੁਸੀਂ ਸਰਚ ਕਰਨਾ CUET 2022 UG। Open ਕਰਨ ਤੋਂ ਬਾਅਦ ਇਸ ਤਰ੍ਹਾਂ ਵੈਬਸਾਈਟ ਆ ਜਾਊਗੀ, ਜਿੱਥੇ NTA ਲਿਖਿਆ ਨਾ, ਨੈਸ਼ਨਲ ਟੈਸਟਿੰਗ ਏਜੰਸੀ, ਉਹ ਵੈਬਸਾਈਟ 'ਤੇ ਤੁਸੀਂ ਜਾਣਾ। Common University Entrance Test CUET Under Graduate India NTA exam। ਹੋਰ ਕਿਸੇ ਵੈਬਸਾਈਟ 'ਤੇ ਨਹੀਂ ਜਾਣਾ, ਬਾਕੀ ਪ੍ਰਾਈਵੇਟ ਹੋ ਸਕਦੀਆਂ ਵੈਬਸਾਈਟਾਂ, ਇਹ ਸਰਕਾਰੀ ਵੈਬਸਾਈਟ ਹੈ। ਇੱਥੇ ਕਲਿੱਕ ਕਰਨਾ ਤੁਸੀਂ। ਇਹ ਆਪਣੇ ਕੋਲੇ ਓਪਨ ਹੋ ਗਿਆ। ਹੁਣ ਜਿੱਥੇ ਲਾਟੈਸਟ ਨਿਊਜ਼ ਆ ਰਿਹਾ, ਇਹਦੀ ਡੇਟ ਵਧਾਈ ਹੋਈ ਹੈ 31 ਮਾਰਚ ਤੱਕ। ਲਾਟੈਸਟ ਨਿਊਜ਼ 'ਤੇ ਉੱਥੇ ਕਲਿੱਕ ਕਰਨਾ, click here to registration or login। ਆਪਾਂ ਰਜਿਸਟ੍ਰੇਸ਼ਨ ਕਰਾਉਣੀ ਹੈ। ਕਲਿੱਕ ਕਰਨ ਤੋਂ ਬਾਅਦ ਇੱਥੇ ਨਿਊ ਕੈਂਡੀਡੇਟ ਰਜਿਸਟਰ ਹੇਅਰ, ਹਰੀ ਜਿਹੀ ਡੱਬੀ ਹੈ ਜਿਹੜੀ, ਉੱਥੇ ਕਲਿੱਕ ਕਰਨਾ ਤੁਸੀਂ। ਐਪਲੀਕੇਸ਼ਨ ਨੰਬਰ ਬਾਅਦ ਚ ਭਰਨੇ ਜਦੋਂ ਰਜਿਸਟ੍ਰੇਸ਼ਨ ਹੋ ਗਈ। ਨਿਊ ਕੈਂਡੀਡੇਟ ਰਜਿਸਟਰ ਹੇਅਰ 'ਤੇ ਕਲਿੱਕ ਕਰਨਾ। ਫਿਰ ਤੁਹਾਡੇ ਕੋਲ ਇੱਕ ਇਸ ਤਰ੍ਹਾਂ ਇੰਟਰਫੇਸ ਆਊਗਾ। ਇੱਥੇ ਡਾਊਨਲੋਡ ਇਨਫੋਰਮੇਸ਼ਨ ਬੁਲੇਟਨ, ਜੇ ਜਾਣਕਾਰੀ ਲੈਣੀ ਆ ਤੁਸੀਂ, ਫਾਰਮ ਕਿਵੇਂ ਵੀ ਫਾਰਮ ਭਰਨਾ ਵਗੈਰਾ ਸਾਰਾ ਕੁਝ ਦੱਸਣਗੇ ਇਹਦੇ 'ਚ। ਉਹ ਕਲਿੱਕ ਕਰਕੇ ਡਾਊਨਲੋਡ ਕਰਕੇ ਤੁਸੀਂ ਬੁਲੇਟਨ ਪੜ੍ਹ ਸਕਦੇ ਹੋ। ਫਿਰ ਫੀਸ ਆ ਗਈ ਟੈਸਟ ਦੀ। ਤਿੰਨ ਪੇਪਰ ਭਰਨ ਵਾਸਤੇ 1000 ਰੁਪਈਆ ਜਨਰਲ ਦੀ ਆ, OBC, NCL ਜਾਂ EWS ਉਹਨਾਂ ਦੀ 900 ਆ, SC ST ਉਹਨਾਂ ਦੀ ਘੱਟ ਫੀਸ ਆ ਇੱਦੋਂ। ਫਿਰ ਹੇਠਾਂ ਜਾਣਾ ਗਾ, ਸਭ ਤੋਂ ਇੱਥੇ ਟਿੱਕ ਲਾਉਣੀ ਆ ਵੀ ਅਸੀਂ ਸਾਰਾ ਕੁਝ ਪੜ੍ਹ ਲਿਆ, ਡਾਊਨਲੋਡ ਕਰ ਲਿਆ ਇਨਫੋਰਮੇਸ਼ਨ ਬੁਲੇਟਿਨ, ਅਤੇ ਪ੍ਰੋਸੀਡ ਕਰ ਦੇਣਾ। ਇੱਥੇ ਇਹ ਮੰਗਦੇ ਆ ਵੀ ਕਿਹੜੀ ਆਇਡੈਂਟੀਟੀ ਨਾਲ ਤੁਸੀਂ ਰਜਿਸਟ੍ਰੇਸ਼ਨ ਕਰਾਉਣੀ ਆ। ਸਭ ਤੋਂ ਪਹਿਲੀ ਆਇਡੈਂਟੀਟੀ ਇੱਥੇ ਚੱਕਣੀ ਆ ਤੁਸੀਂ ਆਧਾਰ ਕਾਰਡ ਰਾਹੀਂ। I have an Aadhaar card, Aadhaar number ਦੇ ਰਾਹੀਂ ਤੁਸੀਂ ਇੱਥੇ ਰਜਿਸਟ੍ਰੇਸ਼ਨ ਕਰਾਉਣਾ। ਫਿਰ ਆਪਦਾ ਆਧਾਰ ਨੰਬਰ ਭਰ ਕੇ ਇੱਥੇ ਆਪਦੀ OTP generate ਹੋ ਜਾਣੀ ਆ। ਫਿਰ ਨਾਮ ਵਗੈਰਾ ਫਿਲ ਕਰਨਾ ਅਤੇ ਆਪਦੀ ਯੂਨੀਵਰਸਿਟੀ ਜਿਹੜੀ ਆ, ਇੱਥੇ ਇਹ ਤੋਂ ਬਾਅਦ ਯੂਨੀਵਰਸਿਟੀ ਆਊਗੀ, ਉਹ ਕਲਿੱਕ ਕਰਨੀ ਆ। ਪੰਜਾਬ ਯੂਨੀਵਰਸਿਟੀ ਜਿਹੜੀ ਸੈਂਟਰਲ ਯੂਨੀਵਰਸਿਟੀ ਆਫ ਪੰਜਾਬ ਦਾ ਭਰਨਾ ਅਤੇ ਸਾਰਾ ਕੁਛ ਇਹ ਤੋਂ ਬਾਅਦ ਤੁਹਾਡੇ ਬੱਚਿਆਂ ਨੂੰ ਪਤਾ ਹੀ ਹੋਣਾ, ਇੰਨੇ ਤਾਂ ਅਪਡੇਟ ਹੋਣੇ ਆ ਕਿਉਂਕਿ ਤੁਹਾਡਾ ਆਪਦਾ ਆਧਾਰ ਕਾਰਡ ਲੱਗਣਾ ਉੱਥੇ, ਤਾਂ ਕਰਕੇ ਮੈਂ ਇਹ ਤੋਂ ਬਾਅਦ ਪ੍ਰੋਸੀਡ ਨਹੀਂ ਕੀਤਾ। ਅਤੇ ਜੇ ਬੱਚਾ ਤੁਹਾਡਾ ਐਤਕੀ ਗ੍ਰੈਜੂਏਸ਼ਨ 'ਚ ਆ, BA BSc 'ਚ ਆ, ਤਾਂ ਉਹਨੂੰ ਅਗਲੇ ਸਾਲ ਵਾਸਤੇ PG admission ਵਾਸਤੇ ਤਿਆਰੀ ਜ਼ਰੂਰ ਕਰਵਾਇਓ ਇਸ ਐਗਜ਼ਾਮ ਦੀ। ਤੁਹਾਨੂੰ ਅਸਲ 'ਚ ਪਤਾ ਲੱਗੂਗਾ ਵੀ ਪੜ੍ਹਾਈ ਕਿਵੇਂ ਹੁੰਦੀ ਹੈ, ਅਸਲ ਪ੍ਰਾਈਵੇਟ ਯੂਨੀਵਰਸਿਟੀਆਂ 'ਚ ਪੜ੍ਹਾਈ ਕਿਵੇਂ ਹੁੰਦੀ ਹੈ, ਹੋਰਾਂ ਯੂਨੀਵਰਸਿਟੀਆਂ 'ਚ ਅਤੇ ਸੈਂਟਰਲ ਯੂਨੀਵਰਸਿਟੀ ਦਾ ਕੀ ਫਰਕ ਆ, ਅਸਲ 'ਚ ਤੁਹਾਨੂੰ ਪਤਾ ਲੱਗ। ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।